ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਕਿਸੇ ਨੇ ਸਵਾਲ ਕੀਤਾ ਕਿ ਜੇਕਰ ਟਵਿਨ ਫਲੇਮ ਮਿਲਦੇ ਹਨ ਤਾਂ ਫਿਰ ਉਹ ਮਿਲ ਕੇ ਜੁਦਾ ਕਿਉਂ ਹੋ ਜਾਂਦੇ ਨੇ? ਅੱਜ ਅਸੀਂ ਇਸ ਗੱਲ ਤੇ ਹੀ ਚਰਚਾ ਕਰਾਂਗੇ। ਟਵਿਨ ਫਲੇਮ ਦਾ ਰਿਸ਼ਤਾ ਕਦੇ ਵੀ ਆਮ ਨਹੀਂ ਹੁੰਦਾ। ਇਹ ਰੂਹਾਂ ਦਾ ਹੁੰਦਾ ਹੈ, ਜਿਸ ਦਾ ਮਕਸਦ ਹੈ ਸਿਰਫ ਪਿਆਰ ਕਰਨਾ ਨਹੀਂ, ਬਲਕਿ ਸਪਿਰਚੁਅਲ ਗਰੋਥ, ਹੀਲਿੰਗ ਅਤੇ ਹਾਇਰ ਪਰਪਸ ਨੂੰ ਪੂਰਾ ਕਰਨਾ ਹੈ। ਪਰ ਜੇ ਇਹ ਰੂਹਾਂ ਮਿਲ ਕੇ ਵੱਖਰੀਆਂ ਹੋ ਜਾਂਦੀਆਂ ਨੇ, ਤਾਂ ਇਸ ਦਾ ਦਰਦ ਬਹੁਤ ਇੰਟੈਂਸ ਹੁੰਦਾ ਹੈ। ਟਵਿਨ ਫਲੇਮ ਵੱਖਰੇ ਹੋਣ ਤੇ ਸਭ ਤੋਂ ਪਹਿਲੀ ਮੁਸ਼ਕਲ ਇਮੋਸ਼ਨਲ ਟਰੋਮਾ ਹੁੰਦੀ ਹੈ। ਅੰਦਰੋਂ ਹਲਚਲ, ਰੋਜ਼ਾਨਾ ਡਿਪਰੈਸ਼ਨ, ਐਂਜਾਇਟੀ ਅਤੇ ਲੋਨਲੀਨੈਸ ਮਹਿਸੂਸ ਹੁੰਦਾ ਹੈ। ਦੋਵੇਂ ਸੋਲਸ ਇੱਕ ਦੂਜੇ ਨੂੰ ਡੀਪਲੀ ਫੀਲ ਕਰਦੀਆਂ ਨੇ, ਇਸ ਲਈ ਦੁੱਖ ਅਤੇ ਖੋਹ ਦਾ ਅਸਰ ਬਹੁਤ ਵੱਡਾ ਹੁੰਦਾ ਹੈ। ਕਈ ਵਾਰ ਦਿਲ ਤੋੜਨ ਵਾਲੇ ਥਾਟਸ, ਗਿਲਟ, ਰਿਗਰੈਟ ਅਤੇ ਪਾਸਟ ਕਾਰਮਿਕ ਡਿਸੀਜਨ ਉੱਭਰ ਕੇ ਆਉਂਦੇ ਨੇ। ਇਹ ਪੌਜ਼ ਇੱਕ ਪਿਉਰੀਫਿਕੇਸ਼ਨ ਪ੍ਰੋਸੈਸ ਵਾਂਗ ਹੁੰਦਾ ਹੈ, ਜਿੱਥੇ ਦੋਵੇਂ ਆਪਣੇ ਅੰਦਰ ਦੀ ਐਨਰਜੀ ਨੂੰ ਕਲੀਨ ਕਰਦੇ ਨੇ। ਟਵਿਨ ਫਲੇਮ ਲਈ Separation ਪੌਜ਼ ਬਹੁਤ ਕਾਮਨ ਹੁੰਦਾ ਹੈ। ਇਹ ਪੌਜ਼ ਡਿਵਾਈਨ ਟਾਈਮਿੰਗ ਦਾ ਪਾਰਟ ਹੈ। ਕਈ ਵਾਰ ਇਹ ਟੈਸਟਿੰਗ ਪੀਰੀਅਡ ਹੁੰਦਾ ਹੈ, ਈਗੋ, ਫੀਅਰ, ਅਟੈਚਮੈਂਟ ਅਤੇ ਡਿਪੈਂਡੈਂਸੀ ਸਿੱਖਣ ਲਈ। Separation ਫਿਜ਼ੀਕਲ ਡਿਸਟੈਂਸ ਹੀ ਨਹੀਂ, ਬਲਕਿ ਇਮੋਸ਼ਨਲ ਆਈਸੋਲੇਸ਼ਨ ਵੀ ਲਿਆਉਂਦਾ ਹੈ। ਇਸ ਦੌਰਾਨ ਉਹਨਾਂ ਨੂੰ ਸਿੱਖਣ ਲਈ ਪੇਸ਼ੈਂਸ, ਸਰੈਂਡਰ ਅਤੇ ਸੈਲਫ ਲਵ ਦੀ ਬਹੁਤ ਲੋੜ ਹੁੰਦੀ ਹੈ। ਟਵਿਨ ਫਲੇਮ ਵੱਖਰੇ ਹੋਣ ਨਾਲ ਇੱਕ ਅਸਲੀ ਸਪਿਰਚੁਅਲ ਅਵੇਕਨਿੰਗ ਹੁੰਦੀ ਹੈ। ਉਹ ਆਪਣੇ ਇਨਰ ਸੈਲਫ ਨੂੰ ਡੀਪਰ ਲੈਵਲ ਤੇ ਜਾਣਦੇ ਨੇ। ਈਗੋ, ਫੀਅਰ ਅਤੇ ਡਿਪੈਂਡੈਂਸ ਛੱਡ ਕੇ ਟਰੂ ਲਵ, ਟਰੂ ਸੈਲਫ ਨਾਲ ਰੀਕਨੈਕਟਡ ਹੁੰਦੇ ਨੇ। ਇਹ ਪੇਨ ਅਤੇ ਸਟਰਗਲ ਉਹਨਾਂ ਨੂੰ ਹਾਇਰ ਕੌਨਸ਼ੀਅਸਨੈਸ ਵੱਲ ਲੈ ਜਾਂਦਾ ਹੈ। ਇਸ ਤਰ੍ਹਾਂ Separation ਦਾ ਦੁੱਖ ਰੂਹਾਨੀ ਗਰੋਥ ਦਾ ਸਿਗਨਲ ਹੁੰਦਾ ਹੈ। ਵੱਖਰੇ ਹੋਣ ਨਾਲ ਇਮੋਸ਼ਨਲ ਹੀਲਿੰਗ ਲਾਜ਼ਮੀ ਹੈ। ਸੈਲਫ ਰਿਫਲੈਕਸ਼ਨ, ਮੈਡੀਟੇਸ਼ਨ ਅਤੇ ਜਰਨਲਿੰਗ ਨਾਲ ਕਲੈਰਿਟੀ ਆਉਂਦੀ ਹੈ। ਦੋਵੇਂ ਆਪਣੀ ਫੀਅਰ ਅਤੇ ਇਨਸਿਕਿਉਰਿਟੀ ਨੂੰ ਫੇਸ ਕਰਦੇ ਨੇ। ਇਮੋਸ਼ਨਲ ਹੀਲਿੰਗ ਤੋਂ ਬਾਅਦ ਹੀ ਦੋਵੇਂ ਦੁਬਾਰਾ ਮਿਲਣ ਦੇ ਲਈ ਰੈਡੀ ਹੋ ਜਾਂਦੇ ਨੇ। ਟਵਿਨ ਫਲੇਮ ਜੋ ਫਿਜ਼ੀਕਲ ਤੌਰ ਤੇ ਵੱਖਰੇ ਹਨ, ਉਹ ਡਿਵਾਈਨ ਸਿਗਨਲ ਸਿਗਨਲ ਰਾਹੀਂ ਹੀ ਆਪਣੇ ਆਪ ਨੂੰ ਕਨੈਕਟਡ ਮਹਿਸੂਸ ਕਰਦੇ ਨੇ। Twin Flame separation ਤੋਂ ਬਾਅਦ ਜੋ ਮੁੱਖ ਸਿੱਖਿਆ ਮਿਲਦੀ ਹੈ, ਉਹ ਇਹ ਹੈ: ਨੰਬਰ 1 ਤੇ ਸੈਲਫ ਲਵ, ਆਪਣੇ ਆਪ ਨੂੰ ਪੂਰੀ ਤਰ੍ਹਾਂ ਐਕਸੈਪਟ ਕਰ ਲੈਣਾ। ਨੰਬਰ 2 ਤੇ ਪੇਸ਼ੈਂਸ ਅਤੇ ਟਰੁੱਥ, ਡਿਵਾਈਨ ਟਾਈਮਿੰਗ ਤੇ ਭਰੋਸਾ ਰੱਖਣਾ। ਨੰਬਰ 3 ਫੋਰਗਿਵਨੈਸ, ਆਪਣੇ ਆਪ ਨੂੰ ਅਤੇ ਦੂਜਿਆਂ ਨੂੰ ਫੋਰਗਿਵਿੰਗ ਬਣਾਉਣਾ। ਨੰਬਰ 4 ਡਿਟੈਚਮੈਂਟ, ਈਗੋ ਨੂੰ ਖਤਮ ਕਰ ਦੇਣਾ ਅਤੇ ਪਿਆਰ ਨੂੰ ਮਹਿਸੂਸ ਕਰਨਾ। ਨੰਬਰ 5 ਤੇ ਇਨਰ ਗਰੋਥ, ਇਮੋਸ਼ਨਲ, ਮੈਂਟਲ ਅਤੇ ਸਪਿਰਚੁਅਲ ਡਿਵੈਲਪਮੈਂਟ। ਇਹ ਸਿੱਖਿਆ ਉਹਨਾਂ ਦੀ ਨੈਕਸਟ ਮੀਟਿੰਗ ਨੂੰ ਹਾਰਮੋਨੀਅਸ ਅਤੇ ਫੁੱਲਫਿਲਿੰਗ ਬਣਾਉਂਦੀ ਹੈ। ਰੀਯੂਨੀਅਨ ਇਨ ਫਿਜ਼ੀਕਲ ਵਰਲਡ, ਦੋਵੇਂ ਰੈਡੀ ਹੋਣ ਤੇ ਡਿਵਾਈਨ ਟਾਈਮਿੰਗ ਮਿਲਣ ਨਾਲ ਫਿਜ਼ੀਕਲ ਯੂਨੀਅਨ ਜਾਂ ਫਿਰ ਮੈਰਿਜ ਵੀ ਹੋ ਸਕਦੀ ਹੈ। ਸਪਿਰਚੁਅਲ ਯੂਨੀਅਨ ਓਨਲੀ, ਕਈ ਵਾਰ ਕੋਈ ਫਿਜ਼ੀਕਲ ਪ੍ਰੋਬਲਮ ਹੋਣ ਕਾਰਨ ਮੈਰਿਜ ਨਹੀਂ ਹੁੰਦੀ, ਪਰ ਐਨਰਜੀ ਕਨੈਕਸ਼ਨ ਹਮੇਸ਼ਾ ਰਹਿੰਦਾ ਹੈ। ਨੰਬਰ 3 ਤੇ ਕੰਟੀਨਿਊਟਡ ਹੀਲਿੰਗ ਜਰਨੀ, ਵੱਖਰੇ ਹੋ ਕੇ ਵੀ ਸਿੱਖਿਆ ਅਤੇ ਸਪਿਰਚੁਅਲ ਮਿਸ਼ਨ ਪੂਰਾ ਕਰਨਾ। ਟਵਿਨ ਫਲੇਮ ਵੱਖਰੇ ਹੋਣ ਦੇ ਬਾਵਜੂਦ ਵੀ ਇਹ ਇੱਕ ਡਿਵਾਈਨ ਪਰਪਸ ਹੈ। ਦੁੱਖ, ਸਟਰਗਲ ਅਤੇ ਚੈਲੰਜਸ ਨੂੰ ਸਿਰਫ ਟੈਂਪਰੇਰੀ ਹੀ ਮਹਿਸੂਸ ਕਰਦੇ ਨੇ। ਡਿਵਾਈਨ ਦਾ ਪਲਾਨ ਇਹ ਹੈ ਕਿ ਦੋਵੇਂ ਸੋਲ ਹੀਲਡ, ਅਵੇਕਨਡ ਅਤੇ ਰੈਡੀ ਹੋਣ। ਫਿਜ਼ੀਕਲ ਰੀਯੂਨੀਅਨ ਮੈਰਿਜ ਜਾਂ ਫਿਰ ਕੋਈ ਵੀ ਰਿਲੇਸ਼ਨਸ਼ਿਪ ਰਾਹੀਂ ਹੋ ਸਕਦੀ ਹੈ, ਪਰ ਸੱਚਾ ਕਨੈਕਸ਼ਨ ਸਿਰਫ ਸੋਲ ਲੈਵਲ ਤੇ ਹੀ ਰਹਿੰਦਾ ਹੈ। ਸਭ ਤੋਂ ਵੱਡਾ ਸੱਚ ਇਹ ਹੈ ਕਿ ਟਵਿਨ ਫਲੇਮ ਕਦੇ ਅਲੱਗ ਨਹੀਂ ਹੁੰਦੇ। ਜੇ ਤੁਸੀਂ ਆਪਣੇ ਟਵਿਨ ਫਲੇਮ ਨਾਲ Separation ਮਹਿਸੂਸ ਕਰ ਰਹੇ ਹੋ, ਤਾਂ ਟਰਸਟ ਕਰੋ, ਹੀਲਿੰਗ ਕਰੋ ਅਤੇ ਡਿਵਾਈਨ ਟਾਈਮਿੰਗ ਦਾ ਵੇਟ ਕਰੋ। ਟਵਿਨ ਫਲੇਮ ਦੀ ਜਰਨੀ ਚੈਲੰਜਸ ਨਾਲ ਭਰੀ ਹੋ ਸਕਦੀ ਹੈ, ਪਰ ਇਹ ਚੈਲੰਜਸ ਤੁਹਾਨੂੰ ਹਾਇਰ ਸੈਲਫ ਅਤੇ ਅਨਕੰਡੀਸ਼ਨਲ ਲਵ ਨਾਲ ਕਨੈਕਟ ਕਰਦੇ ਨੇ। ਪੇਨ, ਹੀਲਿੰਗ ਅਤੇ Separation, ਇਹ ਸਾਰੇ ਸਟੈਪ ਡਿਵਾਈਨ ਪਲਾਨ ਦਾ ਹੀ ਹਿੱਸਾ ਹੁੰਦੇ ਨੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। Thank you.